बर, बाबा दीप सिंह चैरिटेबल ट्रस्ट ਵੱਲੋਂ ਬੰਦੀ ਛੋੜ ਦਿਵਸ ਮੌਕੇ ਗੁਰਮਤੀ ਸਮਾਗਮ ਆਯੋਜਿਤ ਗੁਰਦੁਆਰਾ ਕੋਲਸਰ ਸਾਹਿਬ ਵਿਖੇ ਸੰਗਤਾਂ ਨੇ ਮਨਾਇਆ ਖੁਸ਼ੀ ਦਾ ਪਵਿੱਤਰ ਪੂਰਵ ਅੰਮ੍ਰਿਤਸਰ ਵੀ ਅਕਤੂਬਰ ਬਾਬਾ ਦੀਪ ਸਿੰਘ ਚੈਰੀਟੇਬਲ ٹرسٹ ਵੱਲੋਂ ਬੰਦੀ ਛੋੜ ਦਿਵਸ ਦੇ ਪਵਿੱਤਰ ਅਕਸਰ ਤੇ ਗੁਰਦੁਆਰਾ ਕੋਲਸਰ ਸਾਹਿਬ ਵਿਖੇ ਵਿਸ਼ਾਲ ਗੁਰਮਤੀ ਸਮਾਗਮ ਆਯੋਜਿਤ ਕੀਤਾ ਗਿਆ ਇਸ ਮੌਕੇ ਭਾਈ ਅਮਨਦੀਪ ਸਿੰਘ ਜੀ ਨੇ ਗੁਰਬਾਣੀ ਕੀਰਤਨ ਰਾਹੀਂ ਸੰਗਤਾਂ ਨੂੰ ਗੁਰੂ ਦੇ ਚਰਨਾਂ ਨਾਲ ਜੋੜਿਆ ਅਤੇ ਸਭ ਨੂੰ ਨੇਹਾਲ ਕੀਤਾ ਪਾਈ ਅਮਨਦੀਪ ਸਿੰਘ ਜੀ ਨੇ ਸੰਗਤਾਂ ਨੂੰ ਸੰਦੇਸ਼ ਦਿੰਦਿਆਂ ਕਿਹਾ ਕਿ ਬੰਦੀ ਛੋੜ ਦਿਵਸ ਖੁਸ਼ੀਆਂ ਮਨਾਉਣ ਦੇ ਨਾਲ-ਨਾਲ ਆਤਮਕ ਜਾਗਰੂਕਤਾ ਦਾ ਦਿਨ ਵੀ ਹੈ। ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਇਹ ਦਿਹਾੜੇ ਕਿਉ ਦੇ ਦੀਏ ਜ਼ਰੂਰ ਜਗਾਏ ਜਾਣ। ਅੰਮ੍ਰਿਤ ਵੇਲੇ ਦਾ ਜਾਪ ਸ਼ੁਰੂ ਕੀਤਾ ਜਾਵੇ ਅਤੇ ਆਪਣੇ ਅੰਦਰ ਦੀਆਂ ਬੁਰਾਈਆਂ ਨੂੰ ਦੂਰ ਕਰਨ ਲਈ ਗੁਰੂ ਦੇ ਉਪਦੇਸ਼ਾਂ ਤੇ ਅਮਲ ਕੀਤਾ ਜਾਵੇ। ਪਾਈ ਅਮਨਦੀਪ ਸਿੰਘ ਜੀ ਨੇ 6ਵੇਂ ਪਾਤਸ਼ਾਹ ਸ਼੍ਰੀ ਗੁਰੂ ਹਰ ਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦਿਵਸ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਾਣਨ ਕਰਵਾਇਆ ਅਤੇ ਗੁਰੂ ਸਾਹਿਬ ਦੇ ਬલિદાન ਤੇ ਸੇਵਾ ਭਾਵਨਾ ਤੋਂ ਪ੍ਰੇਰਿਤ ਹੋਣ ਦਾ ਸੰਦੇਸ਼ ਦਿੱਤਾ। ਉਹਨਾਂ ਨੇ ਸੰਗਤਾਂ ਨੂੰ ਆਪਣੇ ਅੰਦਰ ਦੇ ਸ਼ੈਤਾਨ ਨੂੰ ਮਾਰ ਕੇ ਪਾਈਚਾਰੇ ਦੀ ਪ੍ਰੇਮ ਪ੍ਰੀਤ ਕਾਇਮ ਰੱਖਣ ਲਈ ਪ੍ਰੇਰਿਤ ਕੀਤਾ। ਇਸ ਗੁਰਮਤੀ ਸਮਾਗਮ ਵਿੱਚ ਪਾਈ ਅਮਤੇਸ਼ਵਰ ਸਿੰਘ ਜੀ, ਪਾਈ ਰੋਬਿੰਨ ਜੀ ਕਥਾਵਾਚਕ, ਪਾਈ ਗੁਦਚਰਨ ਸਿੰਘ ਭਾਈ ਅਵਤਾਰ ਸਿੰਘ ਜੀ ਅਤੇ ਭਾਈ ਸ਼ਮਸ਼ੇਰ ਸਿੰਘ ਜੀ ਆਦੀ ਵੀ ਹਾਜ਼ਰ ਰਹੇ ਜੀ ਆਇਆਂ ਜੀ ਸੇਵਾ ਕੇ ਗੁਰੂ ਜੀ ਸਿਰਵਾਏ ਗੁਰੂ ਜੀ ਸੇਵਾ ਕੇ ਗੁਰੂ ਜੀ ਸਿਰਵਾਏ ਨਾਮ ਸੰਦੇ ਨਾਮ ਸੰਦੇ ਵੈਗੜ ਜੀ ਦਾ ਹਲਸਾ ਵੈਗੜ ਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਭ ਤੋਂ ਪਹਿਲੇ ਦਾਸ ਭਾਈ ਅਮਨਦੀਪ ਸਿੰਘ ਬਲਵਾਂ ਸਾਰੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਦੀਵਾਲੀ ਦੀਆਂ ਬੇਅੰਤ ਬੇਅੰਤ ਵਧਾਈਆਂ ਔਰ ਗੁਰੂ ਰਾਮਦਾਸ ਕਿਰਪਾ ਕਰਨ ਬਖਸ਼ਿਸ਼ ਕਰਨ ਜੀਮੇ ਬਸੈਰੇ ਤੋਂ ਕੁਝ ਦਿਨਾਂ ਦੇ ਬਾਅਦ ਤਕਰੀਬਨ 20 ਦਿਨਾਂ ਦੇ ਬਾਅਦ ਇਹ ਦੀਵਾਲੀ ਦਾ ਤਿਹਾਰ ਆਉਂਦਾ ਹੈ ਸਤਿਗੁਰੂ ਕਿਰਪਾ ਕਰਨ ਸਾਡੇ ਵੀ ਸਾਰਿਆਂ ਦੇ ਅੰਦਰ ਜਿਹੜੇ ਰਾਵਣ ਪਲ ਰਹੇ ਨੇ ਪਲੇ ਹੋਏ ਨੇ ਨਫ਼ਰਤ ਦੇ ਬੈਰ ਵਿਰੋਧ ਦੇ ਈਰਖਾ ਦੇ ਦੂਜਿਆਂ ਨੂੰ ਨੀਵਾਂ ਵਿਖਾਉਣ ਦੇ ਮੈਂ ਮੇਰੀ ਦੇ ਹੋਰ ਵੀ ਕਈ ਤਰ੍ਹਾਂ ਦੇ ਜੋ ਰਾਵਣ ਸਾਡੇ ਅੰਦਰ ਪੈਦਾ ਹੋਏ ਨੇ ਗੁਰੂ ਰਾਮਦਾਸ ਜੀ ਕਿਰਪਾ ਦਾ ਖਾਤਾ ਖੋਲਣ ਸਾਡੇ ਅੰਦਰੋਂ ਵੀ ਇੱਕ ਗਿਆਨ ਦੀ ਰੋਸ਼ਨੀ ਦੇ ਨਾਲ ਰਾਵਣਾ ਦਾ ਖਾਤਮਾ ਕਰਨ ਔਰ ਸਾਡੇ ਅੰਦਰ ਪੱਕੇ ਤੌਰ ਦੇ ਉੱਤੇ ਸ਼ਬਦ ਦਾ ਪ੍ਰਕਾਸ਼ ਹੋਵੇ ਸਾਰੀਆਂ ਸੰਗਤਾਂ ਨੂੰ ਬੇਨਤ ਬੇਨਤ ਵਧਾਈਆਂ ਔਰ ਅੱਜ ਮੀਬੀ ਕੌਲਾ ਜੀ ਕੌਲ ਸਰ ਸਾਹਿਬ ਵਿਖੇ ਜੋ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਹੋ ਰਿਹਾ ਔਰ ਇਸ ਸਮਾਗਮ ਦੀ ਮੰਦੀ ਛੋੜ ਦਿਵਸ ਦੀਵਾਲੀ ਦੇ ਦਿਨ ਨੂੰ ਸਮਰਪਿਤ ਕਰਕੇ ਹੋ ਰਿਹਾ ਤੇ ਮੇਰੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਤੁਸੀਂ ਸਾਰਿਆਂ ਨੇ ਇਹ ਦੀਵਾਲੀ ਦਾ ਤਿਹਾੜੀ ਪੂਰੀ ਖੁਸ਼ੀ ਦੇ ਨਾਲ ਉਤਸ਼ਾਹ ਦੇ ਨਾਲ ਮਨਾਉਣਾ ਔਰ ਕੋਸ਼ਿਸ਼ ਕਰਿਓ ਕਿਉਂਕਿ ਹਰ ਇੱਕ ਦਾ ਦੀਵਾਲੀ ਮਨਾਉਣ ਦਾ ਖੁਸ਼ੀ ਮਨਾਉਣ ਦਾ ਢੰਗ ਆਪਣਾ ਆਪਣਾ ਹੈ ਮੈਂ ਇਹ ਨਹੀਂ ਕਹਿੰਦਾ ਪਟਾਕੇ ਨਾ ਚਲਾਓ ਚਲਾਓ ਪਰ ਪ੍ਰਦੂਸ਼ਣ ਰਹਿਤ ਪਟਾਕੇ ਚਲਾਇਓ ਔਰ ਕੋਸ਼ਿਸ਼ ਕਰੀਏ ਆਪਣੇ ਵਾਤਾਵਰਣ ਦੀ ਵੀ ਨਾਲ ਨਾਲ ਸੇਵਾ ਔਰ ਸੰਭਾਲ ਕਰੀਏ ਸਿੱਧਾ ਵੀ ਸੋਕੇ ਗੜੀ ਕਿ ਉਹ ਨਹੀਂ ਦੀਵੇ ਸੰਕਤਾ ਬਾਦੀਆਂ ਨੇ ਉਹ ਕਿਵੇਂ ਬੰਦੀ ਛੋੜ ਦੀਆਂ ਸੰਗਤਾਂ ਇਹ ਵੀ ਮੈਂ ਜਿਵੇਂ ਪਹਿਲੇ ਆਪ ਜੀਆਂ ਨੂੰ ਕਿਹਾ ਕਿ ਕੋਸ਼ਿਸ਼ ਕਰੀਏ ਕਿ ਅਸੀਂ ਪ੍ਰਦੂਸ਼ਣ ਰਹਿਤ ਪਟਾਕੇ ਚਲਾਈਏ ਦੇਸੀ ਕੇ ਉਹਦੇ ਦੀਵੇ ਬਲੋ ਆਵੇਂ ਲਾਈਟਿੰਗ ਕਰੋ ਹਰ ਇੱਕ ਦਾ ਆਪਣਾ ਆਪਣਾ ਜੋ ਦੀਵਾਲੀ ਮਨਾਉਣ ਦਾ ਢੰਗ ਹੈ ਤੇ ਮੈਂ ਇੱਕ ਬੇਨਤੀ ਹੋਰ ਕਰਾਂਗਾ ਜਿੰਨਾ ਹੋ ਸਕੇ ਇਸ ਦੀਵਾਲੀ ਦੇ ਸੰਬੰਧ ਦੇ ਵਿੱਚ ਤੁਸੀਂ ਜਪ ਤਪ ਦਾ ਪੈਰਾ ਵਧਾ ਸਕੋ ਬੰਦਗੀ ਦਾ ਨਾਮ ਦਾ ਸਿਮਰਨ ਦਾ ਅਮਰਤ ਵੇਲਾ ਸੰਭ ਸਕੋ ਉਹ ਜ਼ਰੂਰ ਸੰਭੋ ਕਿਉਂਕਿ ਨੇਨ ਇਸੇ ਸ਼ਬਦ ਨੇ ਸਾਡੇ ਅੰਦਰ ਗਿਆਨ ਦੀ ਰੋਸ਼ਨੀ ਪੈਦਾ ਕਰਨੀ ਹੈ ਵਾਹਿਗੁਰੂ ਜੀ ਕਾ ਹਾਲ ਸਾ ਵਾਹਿਗੁਰੂ ਜੀ ਕੀ ਫਤਹ 바이구르지 ਦਾ ਹਾਲ ਸਾਹ 바이구르지 ਕੀ ਪੱਤੇ ਤਾਨਗੁਰਾਮ ਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ 27 ਤਰੀਕ ਆ ਰਹੀ ਹੈ ਔਰ ਹਰ ਮਹੀਨੇ ਦੀ 27 ਤਰੀਕ ਨੂੰ ਇਸੇ ਦਾਤਾ ਬੰਦੀ ਚੋਰ ਪਬਲਿਕ ਸਕੂਲ ਨਾਮ ਕੀ ਰੋਡ ਦੇਖੇ ਜੋ ਚਪਹਿਰਾ ਜੱਪਤਰ ਸਮਾਗਮ ਕਰਦੇ ਆ ਬਾਬਾ ਦੀਪ ਸਿੰਘ ਜੀ ਦੇ ਆਗਮਨ ਦੇ ਨਾਲ ਸਮਰਪਿਤ ਕਰਕੇ ਇਸ ਵਾਰੀ ਵੀ ਇਹ ਦੁਪਹਿਰਾਜ ਆਪਾਂ ਸਮਾਗਮ ਉੱਥੇ ਹੋਏਗਾ ਮੇਰੀ ਸਾਰੀ ਸੰਤ ਨੂੰ ਬੇਨਤੀ ਬਤਨ ਬਤ ਆ ਕੇ ਸਾਰੀਆਂ ਸੰਗਤਾਂ ਨੇ ਇਸ ਦੁਪਹਿਰਾਜ ਤੱਕ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨੀ ਗੁਰੂ ਪਤਾਂ ਜੀ ਨੂੰ ਖੁਸ਼ੀ ਹੈ 10 ਵਜੇ ਤੋਂ 4 ਵਜੇ ਤੱਕ ਸਵੇਰੇ 10 ਤੋਂ ਸ਼ਾਮ ਨੂੰ 4 ਵਜੇ ਤੱਕ